ਪਿਛਲੇ ਦਿਨੀ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਚੱਲ ਦੇ ਰਹਿਣ ਵਾਲਾ ਨਾਜ਼ਾਨ ਕਾਸ਼ਦੀਪ ਅਗਨੀਵੀਰ ਸ਼ਹੀਦ ਨਗਰ ਦੇ ਵਿੱਚ ਗੂਲੀ ਲੱਗਣ ਦੇ ਕਾਰਨ ਸ਼ਹੀਦ ਹੋ ਗਿਆ ਸੀ ਅਤੇ ਉਸ ਤੋਂ ਬਾਅਦ ਲਗਾਤਾਰ ਹੀ ਉਸ ਨੂੰ ਸ਼ਹੀਦ ਦਰਜਾ ਦੇਣ ਦੇ ਲਈ ਮੰਗ ਰੱਖੀ ਜਾ ਰਹੀ ਸੀ ਅਤੇ ਲਗਾਤਾਰ ਹੀ ਇਸ ਚੀਜ਼ ਨੂੰ ਮੰਦਿਆਂ ਵੀ ਕੀਤੀ ਜਾ ਰਹੀ ਸੀ ਕਿ ਉਸ ਨੂੰ ਕੋਈ ਵੀ ਸਹੂਲਤ ਨਹੀਂ ਦਿੱਤੀ ਗਈ ਜਿਸ ਤੇ ਚੱਲਦੇ ਅੱਜ ਫਰੀਦਕੋਟ ਦੇ ਸਮੂਹਿਕ ਜਥੇਬੰਦੀਆਂ ਵੱਲੋਂ ਇਕੱਠੇ ਹੋ ਕੇ ਇੱਕ ਮੰਗ ਪੱਤਰ ਸੌਪਿਆ ਗਿਆ ਇਸ ਦੇ ਵਿੱਚ ਮੰਗ ਕੀਤੀ ਗਈ ਕਿ ਕਾਸ਼ਦੀਪ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਅਤੇ ਸਰਕਾਰ ਵੱਲੋਂ ਉਸ ਨੂੰ ਜੋ ਬਣ ਦਾ ਮੁਆਵਜ਼ਾ ਹੈ ਨਾਲ ਹੀ ਦਿੱਤਾ ਜਾਵੇ ਉਸ ਦੇ ਨਾਂ ਦੇ ਉੱਪਰ ਇੱਕ ਸਕੂਲ ਦਾ ਨਾਮ ਅਤੇ ਪਿੰਡ ਦੇ ਵਿੱਚ ਇੱਕ ਪੱਤ ਵੀ ਲਗਾਇਆ ਜਾਵੇ ਅਸ਼ਦੀਪ ਸਿੰਘ ਨੂੰ ਸ਼ਹੀਦੀ ਦਾ ਦਰਜਾ ਦਿਓ ਦਰਜਾ ਦਿਓ ਦਰਜਾ ਦਿਓ ਸ਼ਹੀਦ ਆਕਾਸ਼ਦੀਪ ਸਿੰਘ ਨੂੰ ਸ਼ਹੀਦਿ ਦਾ ਦਰਜਾ ਦਿਓ ਦਰਜਾ ਦਿਓ ਦਰਜਾ ਦਿਓ ਸ਼ਹੀਦ ਆਕਾਸ਼ਦੀਪ ਸਿੰਘ ਨੂੰ ਸ਼ਹੀਦੀ ਦਾ ਦਰਜਾ ਦਿਓ ਅਮਰ ਰਹੇ ਅਮਰ ਰਹੇ ਅਮਰ ਰਹੇ ਸ਼ਹੀਦ ਆਕਾਸ਼ਦੀਪ ਸਿੰਘ ਅਮਰ ਰਹੇ ਅਮਰ ਰਹੇ ਅਮਰ ਰਹੇ ਸ਼ਹੀਦ ਆਕਾਸ਼ਦੀਪ ਸਿੰਘ ਅਮਰ ਰਹੇ ਅਮਰ ਰਹੇ ਸੋ ਆਕਾਸ਼ਦੀਪ ਸਿੰਘ ਪਿੰਡ ਚੈਲ ਦਾ ਜੋ ਨੌਜਵਾਨ ਆ ਕੋ ਸੀਗਾ ਉਹਨੇ ਸ਼ਹੀਦੀ ਪ੍ਰਾਪਤ ਕੀਤੀ ਆ ਸ਼੍ਰੀਨਗਰ ਵਿਖੇ ਤੇ ਲਾਣਤਾਲੀ ਗੱਲ ਆ ਤੇ ਸ਼ਰਮ ਵਾਲੀ ਗੱਲ ਆ ਪੰਜਾਬ ਵਾਸਤੇ ਪੰਜਾਬ ਸਰਕਾਰ ਵਾਸਤੇ ਕਿ ਉਹਨਾਂ ਦੇ ਘਰਦਿਆਂ ਨੂੰ ਇਹ ਕਹਿਣਾ ਪਿਆ ਕਿ ਅਸੀਂ ਉਹਨਾਂ ਚਰ ਜਿਹੜਾ ਸ਼ਹੀਦੀ ਦਾ ਦਰਜਾ ਜਿਹੜਾ ਜਵਾਬ ਬੱਚੇ ਨੂੰ ਆ ਉਹ ਦਿੱਤਾ ਜਾਵੇ ਉਹਨਾਂ ਚਰ ਅਸੀਂ ਕੋਈ ਵੀ ਜਿਹੜਾ ਉਹ ਕਰਿਆ ਕਰਾਮਾ ਜਿਹੜਾ ਉਹਦਾ ਨਹੀਂ ਕਰਾਂਗੇ ਦੇਖੋ ਇਹ ਬਹੁਤ ਮਤਲਬ ਸ਼ਰਮਨਾਗਾਲਾ ਪੰਜਾਬ ਸਰਕਾਰ ਵਾਸਤੇ ਪੰਜਾਬ ਦੇ ਨੌਜਵਾਨ ਜਿਨ੍ਹਾਂ ਦੀ ਸ਼ਹੀਦੀ ਪ੍ਰਾਪਤ ਹੁੰਦੀ ਹੈ ਅਗਨੀਵੀਰ ਦੇ ਵਿੱਚ ਉਹਨਾਂ ਨੂੰ ਸ਼ਹੀਦ ਦਾ ਦਰਜਾ ਦੇਣਾ ਚਾਹੀਦਾ ਚੈਲਪਿੰਡ ਦੇ ਕਾਸ਼ਦੀਪ ਜਦੋਂ ਸੰਸਕਾਰ ਹੋਇਆ ਉੱਥੇ ਨਾ ਤਾਂ ਡੀਸੀ ਸਾਹਿਬ ਪਹੁੰਚੇ ਨਾ ਐਸਐਸਪੀ ਸਾਹਿਬ ਪਹੁੰਚੇ ਇੱਕ ਸਿਰਫ ਕੁਲਤਾਰ ਸਿੰਘ ਸੰਧਵਾ ਪਹੁੰਚੇ ਉਹਨਾਂ ਨੇ ਵੀ ਉੱਥੇ ਕੋਈ ਵੀ ਐਲਾਨ ਪੰਜਾਬ ਸਰਕਾਰ ਵੱਲੋਂ ਨਹੀਂ ਕੀਤਾ ਹਾਲਾਂਕਿ ਜਿਹੜਾ ਕਾਸ਼ਦੀਪ ਸਿੰਘ ਦੇ ਪਰਿਵਾਰ ਨੂੰ ਜਿਹੜਾ ਇਹਨਾਂ ਤੋਂ ਵਿੱਤੀ ਸਹਾਇਤਾ ਪੰਜਾਬ ਸਰਕਾਰ ਨਾਲ ਦਿੱਤੀ ਜਾਂਦੀ ਹੈ ਉਹ ਵੀ ਦਿੱਤੀ ਜਾਣੀ ਚਾਹੀਦੀ ਆ ਉਹ ਵੀ ਇਹਨਾਂ ਨੇ ਕੋਈ ਅਨਾਉਂਸ ਨਹੀਂ ਕੀਤੀ ਫਿਰ ਜਿਹੜੀ ਆ ਨੌਕਰੀ ਆ ਸਰਕਾਰੀ ਉਹ ਦੇਣੀ ਚਾਹੀਦੀ ਆ ਉਹ ਵੀ ਇਹਨਾਂ ਨੇ ਅਨਾਉਂਸ ਨਹੀਂ ਕੀਤੀ ਫਿਰ ਅਗਨੀ ਵੀਰ ਜਿੰਨੇ ਵੀ ਭਰਤੀ ਹੁੰਦੇ ਆ ਨੌਜਵਾਨ ਉਹਨਾਂ ਨੂੰ ਸਿੱਧਾ ਸਰਹੱਦ ਤੇ ਭੇਜਣਾ ਸਿੱਧਾ ਗੋਲੀ ਦੇ ਮੂਹਰੇ ਭੇਜ ਦੇਣਾ ਇਹ ਕਿੰਨੀ ਕ ਸਹੀ ਗੱਲ ਆ ਕੁਝ ਲੋਕ ਕੁਝ ਸਰਕਾਰੀ ਇਹ ਕਹਿੰਦੇ ਆ ਕਿ ਜੀ ਅਜੇ ਪੱਕਾ ਨਹੀਂਗਾ ਕਿ ਗੋਲੀ ਕਿਵੇਂ ਵਜੀ ਆ ਕਿੱਥੇ ਵਜੀ ਆ ਦੇਖੋ ਗੋਲੀ ਔਨ ਡਿਊਟੀ ਵਜੀ ਆ ਇਹ ਤਾਂ ਪਤਾ ਹੈ ਨਾ ਤੇ ਫਿਰ ਜਦੋਂ ਗੋਲੀ ਆਉਣ ਡਿਊਟੀ ਵਜੀ ਆ ਫਿਰ ਉਹਨੂੰ ਸ਼ਹੀਦ ਕਰਾਰ ਕੇ ਹੋ ਨਹੀਂ ਦਿੱਤਾ ਗਿਆ ਉਹਨਾਂ ਮਾਂ ਪਿਓ ਨੂੰ ਪੁੱਛ ਕੇ ਵੇਖੋ ਜਿਹੜੇ ਆਪਦੇ ਬੱਚੇ ਆ ਜਿਹੜੇ ਉਹ ਉੱਥੇ ਗੋਲੀ ਖਾਣ ਲਈ ਬਾਰਡਰਾਂ ਤੇ ਭੇਜ ਦਿੰਦੇ ਆ ਅਗਨੀ ਵੀਰਾਂ ਆਸਤੇ ਖਾਸ ਕਰਕੇ ਪੰਜਾਬ ਦੇ ਜਾਂ ਹੋਰ ਸਟੇਟਾਂ ਦੇ ਜਿਹੜੇ ਅਗਨੀ ਵੀਰਾਂ ਉਹਨਾਂ ਵਾਸਤੇ ਸਰਕਾਰ ਨੂੰ ਜਾਂ ਤਾਂ ਪੱਕੀ ਨੌਕਰੀ ਦੇਣੀ ਚਾਹੀਦੀ ਆ ਤਾਂ ਇੱਕ ਫੌਜ ਨਾਲ ਮਜ਼ਾਕ ਹੋ ਗਿਆ ਕਿ ਭਾਈ ਫੌਜੀ ਅਗਨੀ ਵੀਰ ਰੱਖ ਲੈ 6-7 ਮਹੀਨਿਆਂ ਦੀ 8 ਮਹੀਨਿਆਂ ਦੀ ਟ੍ਰੇਨਿੰਗ ਦੇ ਕੇ ਸਿੱਧਾ ਗੋਲੀ ਖਾਣ ਲਈ ਭੇਜ ਦਿੱਤਾ ਗਿਆ ਜਿੰਨਾ ਚਿਰ ਅਗਨੀ ਵੀਰ ਨੂੰ 4 ਸਾਲਾਂ ਦੀ ਟ੍ਰੇਨਿੰਗ ਦੇ ਕੇ 4-5 ਸਾਲਾਂ ਦੀ ਉਸ ਤੋਂ ਬਾਅਦ ਉਹਦੀ ਪੱਕੀ ਟ੍ਰੇਨਿੰਗ ਹੋ ਗਏ ਉਸ ਤੋਂ ਪੱਕਾ ਨਹੀਂ ਕੀਤਾ ਜਾਂਦਾ ਉਹਨਾਂ ਚ ਕਰੋ ਉਹਨਾਂ ਚ ਕਰ ਅਗਨੀ ਵੀਰ ਨੂੰ ਸਰਾਤੇ ਨਹੀਂ ਭੇਜਣਾ ਚਾਹੀਦਾ ਜੇ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਇਹਨਾਂ ਨੂੰ ਪੱਕਿਆਂ ਕਰਦੀ ਆ ਤਾਂ ਚੰਗੀ ਗੱਲ ਆ ਜੇ ਨਹੀਂ ਕਰਦੀ ਤਾਂ ਸਾਰੇ ਦੇਸ਼ ਵਾਸੀਆਂ ਨੂੰ ਬੇਨਤੀ ਕਰਦੇ ਆ ਕਿ ਅਗਨੀ ਵੀਰ ਦੇ ਵਿੱਚ ਜਿੰਨੇ ਵੀ ਆਪਣੇ ਬੱਚੇ ਥੋੜੇ ਗਏ ਆ ਬਾਰਡਰਾਂ ਦੇ ਉੱਤੇ ਗੋਲੀ ਖਾਣ ਲਈ ਇਹਨਾਂ ਨੇ ਭੇਜੇ ਹੋਏ ਆ ਰਾਜਨੀਤਿਕ ਜਿਹੜਾ ਇਹ ਸਿਸਟਮ ਚਲਾ ਰਹੇ ਆ ਉਹਨਾਂ ਤੋਂ ਬਾਜੋ ਆਪਣੇ ਅਗਨੀਵੀਰ ਜਿੰਨੇ ਵੀ ਨੌਜਵਾਨ ਹੈਗੇ ਉਹਨਾਂ ਨੂੰ ਜ਼ਿਆਦਾ ਵਾਪਸ ਬੁਲਾ ਲਓ ਨਹੀਂ ਫਿਰ ਜਿਹੜਾ ਇਹ ਇਸ ਤਰ੍ਹਾਂ ਘਾਣ ਜਿਵੇਂ ਕਾਸ਼ਦੀਪ ਸਿੰਘ ਦਾ ਹੋ ਰਿਹਾ ਉਸੇ ਤਰ੍ਹਾਂ ਜਿਹੜਾ ਸਾਰਿਆਂ ਦਾ ਘਾਣ ਜਿਹੜਾ ਇਹ ਕਰਨਗੇ ਰਾਜਨੀਤਿਕ ਪਾਰਟੀਆਂ ਕਰਨੀਆਂ ਅਗਨੀਵੀਰ ਸਿਰਫ ਤੇ ਸਿਰਫ ਇਸ ਤਰ੍ਹਾਂ ਲੱਗਦਾ ਜਿਵੇਂ ਅਗਨੀਵੀਰ ਇਹਨਾਂ ਨੇ ਨੌਜਵਾਨ ਜਿਹੜੇ ਆ ਉਹ ਸਿਰਫ ਤੇ ਸਿਰਫ ਗੋਲੀ ਖਾਣ ਲਈ ਜਿਹੜੇ ਆ ਸਰਹੱਦਾਂ ਤੇ ਜਿਹੜੇ ਆ ਭੇਜਣੇ ਆ ਇਹਨਾਂ ਨੇ ਤੇ ਉਹਦੇ ਵਾਸਤੇ ਇਹ ਭਰਤੀ ਕਰ ਰਹੇ ਆ ਸੋ ਆਕਾਸ਼ਦੀਪ ਸਿੰਘ ਦੇ ਨਾਲ ਸਾਰੀਆਂ ਜਥੇਬੰਦੀਆਂ ਅੱਜ ਇੱਥੇ ਮੌਜੂਦ ਆ ਭਾਰਤੀ ਕਿਸਾਨੀ ਯੂਨੀਅਨ ਕਾਤੀਆ ਭਾਰਤੀ ਕਿਸਾਨੀ ਯੂਨੀਅਨ ਡਕੌਂਦਾ ਮਿਸਲ ਸਤਲੋਜ ਆ ਕ੍ਰਾਂਤੀ ਮੋਰਚਾ ਆਲ ਇੰਡੀਆ ਕਿਸਾਨੀ ਯੂਨੀਅਨ ਫਤਿਹ ਤੇ ਹੋਰ ਜਿੰਨੀਆਂ ਵੀ ਜਥੇਬੰਦੀਆਂ ਭਾਰਤੀ ਕਿਸਾਨੀ ਯੂਨੀਅਨ ਪੰਜਾਬ ਜਿੰਨੀਆਂ ਵੀ ਜਥੇਬੰਦੀਆਂ ਇੱਥੇ ਪਹੁੰਚੀਆਂ ਜਲਜੀਵਨ ਬਚਾਓ ਮੋਰਚਾ ਪੰਜਾਬ ਸੋਸ਼ਲ ਸੁਸਾਇਟੀ ਉਹਨਾਂ ਦਾ ਧੰਨਵਾਦ ਕਰਦੇ ਆ ਤੇ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਕਿ ਜਲਦ ਤੋਂ ਜਲਦ ਜਿਹੜਾ ਇਹਨਾਂ ਦਾ ਮਸਲਾ ਇਹ ਹੱਲ ਕੀਤਾ ਜਾਵੇ ਨਹੀਂ ਤਾਂ ਪਰਿਵਾਰ ਆ ਜਿਹੜਾ ਉਹ ਵਾਕਈ ਬਹੁਤ ਦੁੱਖਦਰ ਦੇ ਵਿੱਚੋਂ ਬੀਤਿਤ ਕਰ ਰਿਹਾ ਆ ਉਹਦਾ ਜੀਵਨ ਤੇ ਫਿਰ ਫਿਰ ਤੁਸੀਂ ਇਹ ਵੇਖੋ ਵੱਡੀ ਗੱਲ ਕਿ ਭਗਵੰਤ ਮਾਨ ਨੇ ਜਾਂ ਪੰਜਾਬ ਸਰਕਾਰ ਦੇ ਵੱਟੇ ਆਗੂਆਂ ਨੇ ਇਹ ਵੀ ਨਹੀਂ ਸਮਝਿਆ ਕਿ ਯਾਰ ਅਸੀਂ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰੀਏ ਜਾਂ ਅਸੀਂ ਉਹਨਾਂ ਦੀ ਕੋਈ ਪੋਸਟ ਹੀ ਪਾ ਦਈਏ ਫੇਸਬੁੱਕ ਤੇ ਭਗਵੰਤ ਮਾਨ ਦਾ ਫਰਜ਼ ਬੰਦਾ ਸੀ ਕਿਉਂਕਿ ਪੰਜਾਬ ਦਾ ਨੌਜਵਾਨ ਜਿਹੜਾ ਸ਼ਹੀਦ ਹੋਇਆ ਸੋ ਇਹ ਜ਼ਰੂਰੀ ਆ ਜਿੰਨੇ ਵੀ ਅਗਨੀਵੀਰਾਂ ਪੰਜਾਬ ਦੇ ਉਹਨਾਂ ਲਈ ਪੱਕਾ ਫੌਜ ਦੇ ਵਿੱਚ ਭਰਤੀ ਹੋਣਾ ਜ਼ਰੂਰੀ ਆ ਨਹੀਂ ਫੌਜ ਦਾ ਮਜ਼ਾਕ ਬਣ ਜੂਗਾ ਇਹ ਫੌਜ ਦਾ ਜਿਹੜਾ ਮਜ਼ਾਕ ਆ ਉਹ ਨਾਂ ਬਣੇ ਅਸੀਂ ਅੱਜ ਇੱਥੇ ਡੀਸੀ ਦਫ਼ਤਰ ਆਏ ਸੀਗੇ ਜਿਹੜਾ ਕਿ ਖੇਰਪੈਂਟ ਦਾ ਆਕਾਸ਼ ਸਿੰਘ ਨੌਜਵਾਨ ਮੁੰਡਾ ਜਿਹੜਾ ਕਿ ਦੇਸ਼ ਦੀ ਖਾਤਰ ਅਕਸ਼ੀਦ ਹੋਇਆ ਉਹਨੂੰ ਸ਼ਹੀਦ ਦਾ ਦਰਜਾ ਤੋਂ ਆਉਣ ਵਾਸਤੇ ਕਿਉਂਕਿ ਜਿਹੜੀਆਂ ਸਰਕਾਰਾਂ ਇਹਨਾਂ ਨੇ ਸ਼ਹੀਦ ਦਾ ਦਰਜਾ ਗਣੀ ਵੀਰਾਂ ਨੂੰ ਨਹੀਂ ਦਿੱਤਾ ਤੇ ਨਾਂ ਦੇ ਰਹੀਆਂ ਕਿਉਂਕਿ ਜਿੰਨੀਆਂ ਵੀ ਸਹੂਲਤਾਂ ਜਿਹੜੀਆਂ ਕਿ ਫੌਜੀ ਜਵਾਨ ਨੂੰ ਪੱਕਿਆਂ ਨੂੰ ਮਿਲਦੀਆਂ ਕੋਸਾਰੀਆਂ ਅਗਣਵੀਰ ਇਹਨਾਂ ਵੀਰਾਂ ਨੂੰ ਵੀ ਮਿਲਣੀਆਂ ਚਾਹੀਦੀਆਂ ਉਹਦੇ ਨਾਂ ਤੇ ਸਕੂਲ ਦਾ ਨਾਂ ਹੋਣਾ ਚਾਹੀਦਾ ਕੋਈ ਉਸ ਨੌਜਵਾਨ ਦਾ ਬੋਤਲ ਲੱਗਣਾ ਚਾਹੀਦਾ ਜੋ ਕਰੋੜ ਰੁਪਈਆ ਉਹਦੀ ਐਸੀ ਗ੍ਰਾਂਟ ਆ ਉਹ ਮਿਲਣੀ ਚਾਹੀਦੀ ਹੈ ਜੋ ਹੋਰ ਸਹੂਲਤਾਂ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ ਸਰਕਾਰ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ ਵੀ ਜਿਹੜੇ ਸ਼ਰਾਬ ਨਾਲ ਲੋਕ ਮਰ ਜਾਂਦੇ ਆ ਜਾਂ ਦੋਨ ਪਤੀ ਸ਼ਰਾਬ ਪੀਂਦੇ ਆ ਉਹਨਾਂ ਨੂੰ ਇਹ 10-10 ਲੱਖ ਰੁਪਇਆ ਮਿੰਟੋ-ਮਿੰਟ ਅਨਾਉਂਸ ਕਰ ਦਿੰਦੇ ਆ ਅਸੀਂ ਇਹ ਨਹੀਂ ਕਹਿੰਦੇ ਵੀ ਉਹ ਵੀ ਕਿਸੇ ਦੇ ਧੀ ਪੋਤਾ ਉਹ ਮਰਿਆ ਗਲਤ ਮਰਿਆ ਉਹ ਸ਼ਰਾਬ ਨਹੀਂ ਚਲਣੀ ਚਾਹੀਦੀ ਸੀ ਉਹ ਤਾਂ ਹੀ ਮਰਿਆ ਪਰ ਕੀ ਜਿਹੜਾ ਕੌਮ ਦੀ ਖਾਤਰ ਸਾਡੇ ਤੇਜ ਦੀ ਖਾਤਰ ਸ਼ੀਧੀ ਪ੍ਰਾਪਤ ਕਰਦਾ ਹੈ ਕਿ ਉਹਦੇ ਵਾਸਤੇ ਇਹਨਾਂ ਕੋਲੇ ਕੋਈ ਟਾਈਮ ਨਹੀਂ ਕੋਈ ਪੋਸਟ ਪਾਉਣ ਦਾ ਟਾਈਮ ਨਹੀਂ ਕੋਈ ਘਰੇ ਆਉਣ ਦਾ ਟਾਈਮ ਨਹੀਂ ਵਿਧਾਨ ਸਭਾ ਦਾ ਇੱਕ ਸਪੀਕਰ ਹੋਵੇ ਉਹਨਾਂ ਦੇ ਘਰੇ ਆਵੇ ਤੇ ਉਹ ਕੋਈ ਨਾਊਂਸਮੈਂਟ ਨਾ ਕਰਕੇ ਜਾਵੇ ਉਸ ਨੌਜਵਾਨ ਦੇ ਖਾਤੇ ਤੇ ਸ਼ਰਮ ਦੀ ਗੱਲ ਕੀ ਹੋ ਸਕਦੀ ਹੈ ਉੱਥੇ ਆਉਣ ਦਾ ਉਹਦਾ ਤਾਂ ਹੀ ਫਾਇਦਾ ਸੀ ਜੇ ਕੁਝ ਨਾ ਕੁਝ ਉਹਨਾਂ ਆਪੇ ਕੁਝ ਕਰਕੇ ਜਾਂਦਾ ਹੁਣ ਦੇਖੋ ਇੱਕ ਪਰਿਵਾਰ ਨੇ ਐਡੀ ਵੱਡੀ ਗੱਲ ਕੀਤੀ ਹੈ ਵੀ ਅਸੀਂ ਜਿਹੜੀ ਉਹਦੇ ਕਿਰਿਆ ਕਰਮੀ ਹੈ ਉਹਦੇ ਜਾਂ ਫੁੱਲ ਪਾਉਣੇ ਆ ਜਾਂ ਕੁਝ ਵੀ ਕਰਨਾ ਅਸੀਂ ਉਹਨਾਂ ਤੇ ਪਾਉਣੇ ਨੇ ਜਿੰਨਾ ਤੇ ਸਾਨੂੰ ਛੀਤੀ ਦਾ ਦਰਜਾ ਨਹੀਂ ਦਿੱਤਾ ਜਾਂਦਾ ਅਸੀਂ ਤਾਂ ਇਹ ਵੀ ਕਹਿੰਦੇ ਆ ਕਿ ਜਿੰਨੇ ਵੀ ਅਗਣੀ ਵੀਰ ਸਾਡੀਆਂ ਮਜਬੂਰਾਂ ਸਾਡੀਆਂ ਉੱਥੇ ਜਦੋਂ ਅਸੀਂ ਭਰਤੀ ਹੁੰਦੇ ਆ ਸਾਡੇ ਬੱਚੇ ਜਾਂਦੇ ਆ ਪਰੇ ਹਾਲਾਤ ਬਣ ਜਾਂਦੇ ਇਹਨਾਂ ਨੂੰ ਉੱਥੇ ਹੀ ਗੱਲ ਕਹਿਣੀ ਚਾਹੀਦੀ ਹੈ ਵੀ ਤਾਂ ਹੀ ਲੜਾਈ ਜਾ ਕੇ ਲੜਾਂਗੇ ਜੇ ਸਾਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਊ ਸਾਡੇ ਨੌਜਵਾਨਾਂ ਨੂੰ ਕਿਉਂਕਿ ਇਹ ਸਭ ਮਰਵਾਉਣ ਵਾਸਤੇ ਇਹਨਾਂ ਨੇ ਭਾਪੀ ਕੀਤੀ ਆ ਨਵਾਂ ਹੀ ਇਹਨਾਂ ਨੇ ਆ ਮੋਦੀ ਸਰਕਾਰ ਨੇ ਕੱਢਿਆ ਵੀ ਜਿਹੜਾ 4 ਸਾਲ ਦਾ ਇਹਦੇ ਉਮੜ ਕੇ ਰਿਟਾਇਰ ਕਰ ਦਿਓ ਇਹ ਤੁਸੀਂ ਦੱਸੋ ਵੀ ਇਹ ਕਿਹੜੇ ਪਾਸੇ ਦੀ ਇਹ ਨਿਆਂਈ ਗੱਲ ਆ ਇਸ ਕਰਕੇ ਅਸੀਂ ਮੰਗ ਕਰਦੇ ਆ ਵੀ ਜਿਹੜਾ ਵੀ ਪੱਕਾ ਫੌਜੀ ਐ ਜਿਹੜੀਆਂ ਵੀ ਉਹ ਰਸੂਲਤਾ ਮਿਲਤ ਗਏ ਉਹ ਸਾਡੇ ਅਗਣਵੀਰਾਂ ਨੂੰ ਵੀ ਬਿਲਡਿੰਗਾਂ ਚਾਹੀਦੀਆਂ ਔਰ ਇਹਨਾਂ ਦੇ ਨਾਲ ਤਾਂ ਇਹਨਾਂ ਦਾ ਮਸਲਾ ਹੱਲ ਹੋ ਸਕਦਾ ਕਿਉਂਕਿ ਇਹਨਾਂ ਨੂੰ ਬਾਰਡਰਾਂ ਤੇ ਘ alte ਆ ਕਿਉਂਕਿ 20-20 ਸਾਲ ਦੇ ਨੌਜਵਾਨ 22 ਸਾਲ ਦੇ ਹੁੰਦੇ ਆ ਤੇ ਜੋਸ਼ ਚ ਆ ਕੇ ਜਾਂ ਕਿਵੇਂ ਵੀ ਹੁਣ ਜਿਵੇਂ ਇਹਨੇ ਬਾਈ ਨੇ ਫਤਿਹ ਵਾਲੇ ਨੇ ਵੀਰ ਨੇ ਗੰਦ ਕੀਤੀ ਐ ਵੀ ਪਤਾ ਨਹੀਂ ਗੋਲੀ ਕਿਵੇਂ ਲੱਗੀ ਆ ਯਾਰ ਲੱਗੀ ਤਾਂ ਉੱਥੇ ਡਿਊਟੀ ਦੇ ਦੌਰਾਨ ਆ ਨਾ ਡਿਊਟੀ ਤੇ ਗਿਆ ਤਾਂ ਉਹਦੀ ਤਾਂ ਹੀ ਛੇਤੀ ਹੋਈ ਐ ਘਰੇ ਬੈਠੇ ਤਾਂ ਉਹ ਬੱਚੀ ਨਹੀਂ ਫਿਰ ਇਹਨਾਂ ਨੂੰ ਇਹ ਗੱਲ ਸ਼ਰਮ ਆਉਣੀ ਚਾਹੀਦੀ ਐ ਕਹਿੰਦੇ ਆ ਨੂੰ ਫਿਰ ਸਾਡੇ ਡੀਸੀ ਸਾਹਿਬ ਐ ਸਾਡੇ ਐਸਐਸਪੀ ਸਾਹਿਬ ਐ ਕੋਈ ਉਹਦੇ ਘਰੇ ਨਹੀਂ ਗਿਆ ਨਿੱਕੀ ਜੀ ਗੱਲ ਤੇ ਹਰਕਤ ਦੇ ਘਰੇ ਭਜਦੇ ਆ ਇਹ ਸਾਡੇ ਮੁੰਡਿਆਂ 'ਚ ਕਿਵੇਂ ਜੋਸ਼ ਆਊਗਾ ਕਿਵੇਂ ਅਸੀਂ ਦੇਸ਼ ਦੀ ਖਾਤਰ ਅੱਗੇ ਲੜ ਸਕਦੇ ਹਾਂ ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਸੈਂਟਰਲ ਸਰਕਾਰ ਨੂੰ ਵੀ ਪੰਜਾਬ ਸਰਕਾਰ ਨੂੰ ਵੀ ਇਹਨਾਂ ਦਾ ਜਿਹੜਾ ਫੌਰੀ ਤੌਰ ਤੇ ਕੋਈ ਪੱਕਾ ਹੱਲ ਕੱਢਿਆ ਜਾ ਸਤਿ ਸ਼੍ਰੀ ਅਕਾਲ ਜੀ ਮੈਂ ਕੋਮਲਜੀਤ ਕੌਰ ਜੰਗੀ ਕੈਦੀ ਬੀਐਸਐਫ 1971 ਦੀ ਪੋਤੀ ਕੋਮਲਜੀਤ ਕੌਰ ਅੱਜ ਇੱਕ ਨਵੀਂ ਗੁਹਾਰ ਤੇ ਇੱਕ ਬਹੁਤ ਹੀ ਭਿਆਨਕ ਜਾਨੀਕ ਜਿਹੜਾ ਸਾਡੇ ਨਾਲ ਹਾਦਸਾ ਹੋ ਚੁੱਕਿਆ ਉਹ ਲੈ ਕੇ ਪਹੁੰਚ ਚੁੱਕੀ ਹਾਂ ਪਹਿਲਾਂ ਤਾਂ ਮੈਂ ਜਿਹੜਾ ਸੰਘਰਸ਼ ਸੀ ਫੌਜੀਆਂ ਦਾ ਇੱਕ ਸੋਹਣੀ ਜੀ ਨੂੰ ਅਸੀਂ ਨੌਕਰੀ ਕਹਿ ਦਿੰਨੇ ਉਹਨੂੰ ਲੈ ਕੇ ਮੈਂ ਆਪਣੇ ਦਾਦੇ ਦਾ ਸਟ੍ਰਗਲ ਵੇਖ ਰਹੀ ਸੀ ਪਰ ਮੇਰੇ ਇੱਕ ਭਰਾ ਆਕਾਸ਼ ਦੀਪ ਕਰਕੇ ਅੱਜ ਜਿਹੜੀ ਆ ਸਾਨੂੰ ਸਰਕਾਰਾਂ ਦੀ ਇੰਨੀ ਜਿਹੜੀ ਆ ਤਸੀਹੇ ਅਸੀਂ ਸਹੀ ਜਾਣਦੇ ਆ ਬਿਨਾਂ ਗੱਲ ਤੋਂ ਮੈਂ ਸਰਕਾਰਾਂ ਨੂੰ ਇਹ ਪੁੱਛਣਾ ਚਾਹੁੰਦੀ ਆ ਅੱਜ ਤੋਂ 20 ਸਾਲ ਦਾ ਜਿਹੜਾ ਸਾਡਾ ਸੰਘਰਸ਼ ਚੱਲ ਰਿਹਾ ਕਿ ਪਹਿਲਾਂ ਤਾਂ ਸਾਨੂੰ ਸਿਰਫ ਇਹੀ ਕਹਿਣ ਨੂੰ ਮਿਲਦਾ ਸੀਗਾ ਕਿ ਸਾਡੇ ਆ ਇਹ ਜਿਹੜੇ ਮਾਵਾਂ ਦੇ ਪੁੱਤ ਮਾਰ ਕੇ ਪੈਣਾ ਦੇ ਭਰਾ ਮਰਵਾ ਕੇ ਠੀਕ ਹੈ ਇੱਕ ਮੋਢੇ ਤੇ ਹੱਥ ਰੱਖ ਦਿੰਦੇ ਆ ਅੱਜ ਅਸੀਂ ਉਸ ਸੀਜ ਤੋਂ ਵੀ ਵੱਧ ਗਿਆ ਕਿ ਸਾਡੀ ਸਰਕਾਰ ਆ ਸਾਡੇ ਮੋਢੇ ਤੇ ਹੱਥ ਵੀ ਨਹੀਂ ਰੱਖ ਰਹੀ ਮੇਰਾ ਭਰਾ ਆਕਾਸ਼ਦੀਪ ਸਿੰਘ ਮੇਰੇ ਭਰਾਵਾਂ ਤੋਂ ਵੀ ਵੱਧ ਕੇ ਜਿਹੜਾ ਇੱਕ ਚੜ੍ਹਦੀ ਉਮਰੇ ਵਿੱਚ ਸ਼ਹੀਦ ਹੋ ਰਿਹਾ ਉਸ ਨੂੰ ਸਰਕਾਰ ਆ ਉਹਦਾ ਬੰਦ ਦਾ ਹੱਕ ਨਹੀਂ ਦੇ ਰਹੀ ਕੀ ਮੈਂ ਸਰਕਾਰਾਂ ਤੋਂ ਜਾਣ ਸਕਦੀਆਂ ਕੀ ਹੋ ਰਿਹਾ ਜੈ ਜਵਾਨ ਤੇ ਜੈ ਕਿਸਾਨ ਦਾ ਇੱਕ ਨਾਰਾ ਲਾਇਆ ਜਾਂਦਾ ਸੀ ਕਿ ਅੱਜ ਦੇ ਟਾਈਮ ਦੇ ਵਿੱਚ ਸਾਡੀ ਸਰਕਾਰ ਦੇ ਹੇਠ ਕਿਸਾਨ ਤੇ ਜਵਾਨ ਦੋਵੇਂ ਸੇਵ ਨੇ ਮੈਂ ਸਰਕਾਰਾਂ ਤੋਂ ਜਾਣਣਾ ਚਾਹੁੰਨੀ ਆ ਜੇਕਰ ਇਹ ਸਾਨੂੰ ਸਾਡੀ ਮਨ ਦੀ ਸ਼ਹਾਦਤ ਨਹੀਂ ਦਿੱਤੇ ਜਾਣਗੇ ਤਾਂ ਸਾਡੀ ਸਰਕਾਰ ਅੱਗੇ ਬੇਨਤੀ ਆ ਬੁਹਾਰਾ ਕਿ ਸਾਨੂੰ ਇੱਛਾ ਮਨ ਦੀ ਦਿੱਤੀ ਜਾਵੇ ਨੌਕਰੀਆਂ ਦਰਜਾਵਾ ਦਰਜਾ ਹੋ ਸਕਦੀਆਂ ਸ਼ਹੀਦੀਆਂ ਦਾ ਦਰਜਾ ਹਮੇਸ਼ਾ ਉੱਚਾ ਰਿਹਾ ਤੇ ਉੱਚਾ ਰਹਿਣਾ ਚਾਹੀਦਾ ਇੱਕ ਸ਼ਹੀਦ ਜਿਨ੍ਹਾਂ ਦੇ ਪਿੰਡਾਂ ਚ ਬੁੱਤ ਲੱਗਦੇ ਉਹਨਾਂ ਦੇ ਪਰਿਵਾਰਾਂ ਨੂੰ ਸਾਰੀਆਂ ਸਹੂਲਤਾਂ ਮਿਲਦੀਆਂ ਇੱਕ ਸ਼ਹੀਦ ਜੀ ਦਾ ਨਾਮ ਵੀ ਨਹੀਂ ਕੋਈ ਲੈਂਦਾ ਉਹ ਕੀ ਉਹਦੇ ਨਾਲ ਹੀ ਆ ਉਹਦੇ ਪਰਿਵਾਰ ਨਾਲ ਧੱਕਾ ਨਹੀਂ ਜਦੋਂ ਸ਼ਹੀਦੀ ਹੋ ਜਾਂਦੀ ਹੈ ਪੰਜਾਬ ਸਰਕਾਰ ਜਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਉਹਨੂੰ ਸਨਮਾਨ ਮਿਲਣਾ ਚਾਹੀਦਾ ਸੀ ਉਹ ਨਹੀਂ ਮਿਲਿਆ ਪੰਜਾਬ ਸਰਕਾਰ ਨੇ ਤਾਂ ਹੱਦੀ ਕਰਤੀ ਹਜੇ ਉਹਦੇ ਫੁੱਲ ਨਹੀਂ ਚੁਗੇ ਗਏ ਸੀ ਤੇ ਇੱਥੇ ਉਹਨਾਂ ਨੇ ਜਿੱਤ ਦਾ ਸਮਾਗਮ ਰੱਖਿਆ ਹੋਇਆ ਸੀ ਕੀ ਇਹੋ ਜੇ ਜਿੱਤ ਦੇ ਸਮਾਗਮ ਜਦੋਂ ਜ਼ਿਲ੍ਹੇ ਵਿੱਚ ਸੋਗ ਦਾ ਮਾਹੌਲ ਹੋਵੇ ਜੇ ਰੱਖਣੇ ਚਾਹੀਦੇ ਸੀ ਚਲੋ ਇਹਨਾਂ ਨੇ ਹਾਲ ਦੇਖ ਕੇ ਕੀ ਬਣ ਰਿਹਾ ਲੋਕਾਂ ਦਾ ਵਿਰੋਧ ਉੱਠ ਰਿਹਾ ਇਹਨਾਂ ਨੇ ਪ੍ਰੋਗਰਾਮ ਤੁਰੰਤ ਕੈਨਸਲ ਕੀਤਾ ਇਕੱਲਾ ਪ੍ਰੋਗਰਾਮ ਤੁਰੰਤ ਕੈਨਸਲ ਕਰਨਾ ਹੱਲ ਨਹੀਂ ਹੋਣਾ ਜਿਵੇਂ ਅਣਗੌਲੀਆਂ ਕੀਤਾ ਗਿਆ ਉਹਦੀ ਸ਼ਹੀਦੀ ਨੂੰ ਡੀਸੀ ਨਹੀਂ ਜਾਂਦੇ ਉਥੋਂ ਜ਼ਿਲ੍ਹੇ ਦੇ ਐਸਐਸਪੀ ਨਹੀਂ ਜਾਂਦੇ ਜਾਂ ਲੋਕਲ ਲੀਡਰ ਜਿਹੜਾ ਐਮਐਲਏ ਆ ਉਹ ਨਹੀਂ ਉਥੇ ਪਹੁੰਚਦਾ ਤੇ ਕੀ ਇਹਦੀ ਸ਼ਹੀਦੀ ਨੂੰ ਅਣਗੌਲੀਆਂ ਕਰਨਾ ਨਹੀਂ ਇਹਨਾਂ ਨੂੰ ਜਾ ਕੇ ਆਪਦੀ ਭੁੱਲ ਬਖਸ਼ਾਉਣੀ ਚਾਹੀਦੀ ਹੈ ਸ਼ਹੀਦ ਦਾ ਦਰਜਾ ਬਹੁਤ ਵੱਡਾ ਹੁੰਦਾ ਹੈ ਨੌਕਰੀ ਦੌਰਾਨ ਉਹਦੀ ਸ਼ਹੀਦੀ ਹੋਈ ਹੈ ਉਹਨੂੰ ਸ਼ਹੀਦ ਦਾ ਜਿਹੜਾ ਹੈਗਾ ਰਤਬਾ ਪੂਰਾ ਮਿਲਣਾ ਚਾਹੀਦਾ ਹੈ ਪਰਿਵਾਰ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ ਇੱਥੇ ਉਹਦੇ ਨਾਮ ਤੇ ਯੂਨੀਵਰਸਿਟੀ ਵੱਲੋਂ ਇੱਕ ਅਵਾਰਡ ਘੋਸ਼ਿਤ ਕਰ ਦਿੱਤਾ ਗਿਆ ਅਵਾਰਡ ਨਾਲ ਢਿੱਡ ਨਹੀਂ ਪਰਦੇ ਜਾਂ ਤਾਂ ਕੋਈ ਇੱਕ ਸਨਮਾਨਜਨਕ ਰਾਸ਼ੀ ਹਰ ਸਾਲ ਉਹਦੇ ਪਰਿਵਾਰ ਨੂੰ ਦਿੱਤੀ ਜਾਵੇ ਫਿਰ ਤਾਂ ਚਲੋ ਆਪਾਂ ਮੰਨ ਸਕਦੇ ਆਂ ਵੀ ਅਵਾਰਡ ਦਾ ਉਹਦੇ ਪਰਿਵਾਰ ਨੂੰ ਹੀ ਆ ਕਿਸੇ ਸ਼ਹੀਦ ਨੂੰ ਵੀ ਉਹਦਾ ਕੀ ਫਾਇਦਾ ਹੋਇਆ ਜੇ ਇਹੀ ਹਾਲਾਤ ਰਿਹਾ ਕੱਲ ਨੂੰ ਕੋਈ ਮਾਂ-ਬਾਪ ਆਪਦੇ ਬੱਚੇ ਫੌਜ ਚ ਨਹੀਂ ਭੇਜੂਗਾ ਜਿਹੜਾ ਵੀ ਸ਼ਹੀਦ ਹੈ ਕਿਸੇ ਵੀ ਦਰਜੇ ਤੇ ਹੈ ਉਹਨੂੰ ਉਹਦਾ ਮਾਣ ਸਨਮਾਨ ਮਿਲਣਾ ਚਾਹੀਦਾ ਹੈ ਧੰਨਵਾਦ